ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਕਿਵੇਂ ਇੱਕ 12ਵੀਂ ਕਲਾਸ ਦੇ ਵਿੱਚ ਪੜ੍ਹਦਾ ਮੁੰਡਾ ਜਦੋਂ ਆਪਣੇ ਹੱਥ ਦੇ ਵਿੱਚ ਦੁੱਧ ਦਾ ਭਰਿਆ ਹੋਇਆ ਲੋਟਾ ਲੈ ਕੇ ਪਿੰਡ ਦੇ ਵਿੱਚੋਂ ਦੀ ਲੰਘਦਾ ਤਾਂ ਕਿਵੇਂ ਉਸ ਦੀ ਜਿਹੜੀ ਜ਼ਿੰਦਗੀ ਆ ਉਹ ਬਦਲ ਜਾਂਦੀ ਆ। ਸੋ ਬਹੁਤ ਹੀ ਇੰਟਰਸਟਿੰਗ ਵੀਡੀਓ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਪਰ ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਪਿੰਡ ਦੇ ਵਿੱਚ ਮੁੰਡਾ 12ਵੀਂ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ, ਜਿਹੜਾ ਕਿ ਪੜ੍ਹਾਈ ਦੇ ਵਿੱਚ ਬੜਾ ਹੀ ਹੁਸ਼ਿਆਰ ਹੁੰਦਾ ਤੇ ਬਹੁਤ ਹੀ ਮਨ ਲਾ ਕੇ ਪੜ੍ਹਾਈ ਕਰਦਾ, ਪਰ ਘਰ ਦੇ ਵਿੱਚ ਉਹ ਇਕੱਲਾ ਹੁੰਦਾ। ਸਾਰਾ ਘਰ ਦਾ ਕੰਮਕਾਰ ਵੀ ਉਸ ਨੂੰ ਹੀ ਕਰਨਾ ਪੈਂਦਾ ਤੇ ਖੇਤ ਦਾ ਕੰਮਕਾਰ ਵੀ ਉਸ ਨੂੰ ਇਕੱਲਿਆਂ ਹੀ ਕਰਨਾ ਪੈਂਦਾ। ਹੁਣ ਉਹ ਸਕੂਲੋਂ ਜਦੋਂ ਪੜ੍ਹ ਕੇ ਘਰ ਆਉਂਦਾ ਤਾਂ ਘਰੇ ਆਉਣ ਤੋਂ ਬਾਅਦ ਰੋਟੀ ਪਾਣੀ ਖਾ ਕੇ ਆਪਣੇ ਖੇਤ ਨੂੰ ਚਲਾ ਜਾਂਦਾ ਤੇ ਸਾਰਾ ਦਿਨ ਖੇਤ ਦੇ ਵਿੱਚ ਕੰਮ ਧੰਦਾ ਕਰਦਾ ਰਹਿੰਦਾ ਤੇ ਸ਼ਾਮ ਨੂੰ ਜਦੋਂ ਆਪਣੇ ਘਰ ਵਾਪਸ ਆਉਂਦਾ ਤਾਂ ਜਿੰਨਾ ਕੁ ਵੀ ਉਸ ਕੋਲੇ ਟਾਈਮ ਹੁੰਦਾ ਤਾਂ ਉਸ ਟਾਈਮ ਦੇ ਵਿੱਚ ਉਹ ਆਪਣੀ ਪੜ੍ਹਾਈ ਕਰਦਾ। ਤੇ ਹੁਣ 12ਵੀਂ ਕਲਾਸ ਦੇ ਜਿਹੜੇ ਪੇਪਰ ਹੁੰਦੇ ਆ ਉਹ ਨੇੜੇ ਹੁੰਦੇ ਆ, ਪੇਪਰਾਂ ਦਾ ਸਮਾਂ ਨੇੜੇ ਹੁੰਦਾ ਤਾਂ ਮੁੰਡੇ ਦੇ ਆਂਢੀ ਗੁਆਂਢੀ ਜਿੰਨੇ ਵੀ ਹੁੰਦੇ ਆ ਪਿੰਡ ਵਿੱਚ, ਸਾਰਿਆਂ ਨੂੰ ਇਹ ਹੁੰਦਾ ਕਿ ਇਸ ਵਾਰ ਵੀ ਇਸ ਮੁੰਡੇ ਨੇ ਹੀ ਫਸਟ ਆਉਣਾ, ਇਹੀ ਮੁੰਡਾ ਪਹਿਲੇ ਨੰਬਰ ਤੇ ਆਏਗਾ। ਸਾਰਿਆਂ ਨੂੰ ਇਦਾਂ ਹੀ ਹੁੰਦਾ ਕਿਉਂਕਿ ਉਹ ਮੁੰਡਾ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਹੁੰਦਾ। ਹੁਣ ਜਦੋਂ 12ਵੀਂ ਕਲਾਸ ਦੇ ਪੇਪਰ ਹੁੰਦੇ ਆ ਤਾਂ ਉਹ ਮੁੰਡਾ ਵੀ ਪੇਪਰ ਦਿੰਦਾ ਤੇ ਜਦੋਂ ਪੇਪਰਾਂ ਦਾ ਹੁਣ ਰਿਜ਼ਲਟ ਆਉਂਦਾ ਤਾਂ ਕਿਸੇ ਕਾਰਨ ਕਰਕੇ ਉਸ ਮੁੰਡੇ ਦਾ ਇੱਕ ਪੇਪਰ ਦੇ ਵਿੱਚੋਂ ਜਿਹੜਾ ਰਿਜ਼ਲਟ ਹੁੰਦਾ ਬਹੁਤ ਹੀ ਮਾੜਾ ਹੁੰਦਾ, ਫੇਲ ਹੋ ਜਾਂਦਾ ਇੱਕ ਪੇਪਰ 'ਚ। ਤੇ ਉਹਦੇ ਆਂਢੀ ਗੁਆਂਢੀ ਜਿਹੜੇ ਹੁੰਦੇ ਆ ਬੜੇ ਹੀ ਖੁਸ਼ ਹੁੰਦੇ ਆ ਵੀ ਇਹ ਕਿਵੇਂ ਹੋ ਗਿਆ, ਇਹ ਤਾਂ ਵੀ ਐਤਕੀ ਫੇਲ ਹੋ ਗਿਆ। ਬੜੇ ਹੀ ਖੁਸ਼ ਹੁੰਦੇ ਆ, ਖੁਸ਼ੀ ਮਨਾਉਂਦੇ ਆ। ਤੇ ਜਦੋਂ ਮੁੰਡਾ ਹੁਣ ਆਪਣੇ ਘਰੋਂ ਖੇਤ ਵੱਲ ਨੂੰ ਕੰਮ ਦੇ ਲਈ ਜਾਇਆ ਕਰੇ ਤਾਂ ਰਸਤੇ ਵਿੱਚ ਜਿੰਨੇ ਵੀ ਉਸਦੇ ਸੰਗੀ ਸਾਥੀ ਹੁੰਦੇ ਆ, ਆਂਢੀ ਗੁਆਂਢੀ ਹੁੰਦੇ ਆ, ਸਾਰੇ ਹੀ ਉਸ ਨੂੰ ਤਾਅਨੇ ਮਿਹਣੇ ਮਾਰਦੇ ਰਹਿੰਦੇ ਆ ਕਿ ਤੂੰ ਤਾਂ ਬਈ ਬੜਾ ਹੁਸ਼ਿਆਰ ਸੀ, ਕੀ ਗੱਲ ਹੋ ਗਈ, ਤੂੰ ਕਿਵੇਂ ਫੇਲ ਹੋ ਗਿਆ, ਇਹ ਤਾਂ ਹੋ ਨਹੀਂ ਸਕਦਾ ਸੀ। ਮਤਲਬ ਕਿ ਵਾਰ-ਵਾਰ ਉਸ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਜਿਹੜਾ ਉਹਦਾ ਮਨ ਆ ਉਹ ਹੋਰ ਦੁਖੀ ਹੋਵੇ। ਜਿਵੇਂ ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ ਕਹਾਵਤ ਆ ਕਿ ਬਲਦੀ ਦੇ ਉੱਤੇ ਤੇਲ ਪਾਉਣਾ, ਉਹ ਤੇਲ ਪਾਉਣ ਦਾ ਕੰਮ ਕਰਿਆ ਕਰਨ। ਉਹ ਬੜਾ ਵਿਚਾਰਾ ਪਰੇਸ਼ਾਨ ਹੁੰਦਾ ਕਿ ਲੋਕ ਤਾਂ ਮੇਰੇ ਪਿੱਛੇ ਹੀ ਹੱਥ ਧੋ ਕੇ ਪੈ ਗਏ, ਇਹ ਤਾਂ ਮੈਨੂੰ ਬਹੁਤ ਔਖਾ ਕਰਤਾ ਇਹਨਾਂ ਨੇ। ਤਾਂ ਇੱਕ ਦਿਨ ਕੀ ਹੁੰਦਾ, ਉਹ ਮੁੰਡਾ ਲੋਕਾਂ ਦੇ ਤਾਅਨੇ ਮਿਹਣਿਆਂ ਤੋਂ ਬੜਾ ਹੀ ਤੰਗ ਤੇ ਪਰੇਸ਼ਾਨ ਹੋ ਕੇ ਆਪਣੇ ਪਿੰਡ ਦੇ ਕੋਲੋਂ ਦੀ ਲੰਘਦੀ ਨਹਿਰ ਵੱਲ ਨੂੰ ਹੋ ਤੁਰਦਾ। ਨਹਿਰ ਵੱਲ ਨੂੰ ਆਪਣਾ ਮੂੰਹ ਕਰਦਾ ਤੇ ਹੌਲੀ-ਹੌਲੀ ਨਹਿਰ ਵੱਲ ਨੂੰ ਤੁਰਿਆ ਜਾਂਦਾ ਤੇ ਨਹਿਰ ਦੇ ਕਿਨਾਰੇ ਤੇ ਬਣੀ ਕੰਧ ਦੇ ਉੱਪਰ ਚੜ੍ਹ ਜਾਂਦਾ। ਜਦੋਂ ਕੰਧ ਦੇ ਉੱਪਰ ਚੜ੍ਹਦਾ ਤਾਂ ਉੱਤੇ ਜਾ ਕੇ ਬੈਠ ਜਾਂਦਾ, ਕਾਫੀ ਸਮਾਂ ਬੈਠਾ ਰਹਿੰਦਾ।
ਉਸ ਮੁੰਡੇ ਨੂੰ ਕੰਧ ਦੇ ਉੱਪਰ ਬੈਠੇ ਨੂੰ ਦੂਰ ਬੈਠਾ ਇੱਕ ਬਜ਼ੁਰਗ ਵਿਅਕਤੀ, ਸਿਆਣਾ ਵਿਅਕਤੀ, ਉਹ ਦੇਖਦਾ ਰਹਿੰਦਾ ਤੇ 15-20 ਮਿੰਟ, ਅੱਧਾ ਘੰਟੇ ਦਾ ਸਮਾਂ ਬਤੀਤ ਹੋਣ ਤੋਂ ਬਾਅਦ ਉਹ ਜਿਹੜਾ ਸਿਆਣਾ ਵਿਅਕਤੀ ਹੁੰਦਾ, ਉਹ ਉਸ ਮੁੰਡੇ ਦੇ ਕੋਲ ਆ ਕੇ ਬੈਠਦਾ, ਪੁੱਛਦਾ ਕਿ ਪੁੱਤਰ, ਕੀ ਗੱਲ ਹੋ ਗਈ? ਤੈਨੂੰ ਮੈਂ ਕਾਫੀ ਸਮੇਂ ਤੋਂ ਦੇਖ ਰਿਹਾ, ਤੂੰ ਬੜਾ ਹੀ ਪਰੇਸ਼ਾਨ ਆ ਤੇ ਨਿਰਾਸ਼ ਹੋਇਆ ਇਸ ਕੰਧ ਦੇ ਉੱਪਰ ਬੈਠਾ, ਤੈਨੂੰ ਕੀ ਤਕਲੀਫ ਆ, ਤੂੰ ਮੈਨੂੰ ਦੱਸ, ਕੀ ਮੈਂ ਤੇਰੀ ਮਦਦ ਕਰ ਸਕਦਾ? ਉਹ ਜਿਹੜਾ ਸਿਆਣਾ ਵਿਅਕਤੀ ਹੁੰਦਾ, ਜਦੋਂ ਇੰਨੀਆਂ ਗੱਲਾਂ ਉਸ ਮੁੰਡੇ ਨੂੰ ਪੁੱਛਦਾ ਤਾਂ ਮੁੰਡਾ ਕਹਿੰਦਾ, ਜੀ ਕੀ ਦੱਸਾਂ ਮੈਂ, ਮੈਂ ਤਾਂ ਬੜਾ ਹੀ ਦੁਖੀ ਹਾਂ। ਮੇਰੇ ਨਾਲ ਆਹ ਸਾਰਾ ਕੁਝ ਹੋਇਆ, ਮੈਂ 12ਵੀਂ ਕਲਾਸ ਦੇ ਵਿੱਚੋਂ ਇੱਕ ਸਬਜੈਕਟ ਚੋਂ ਫੇਲ ਹੋ ਗਿਆ ਤੇ ਲੋਕ ਤਾਂ ਮੈਨੂੰ ਜਿਉਣਾ ਹੀ ਔਖਾ ਕਰਤਾ ਲੋਕਾਂ ਨੇ। ਮੈਨੂੰ ਤਾਂ ਤਾਅਨੇ ਮਿਹਣੇ ਮਾਰਦੇ ਜਦੋਂ ਮੈਂ ਘਰੋਂ ਨਿਕਲਦਾ, ਮੈਂ ਤਾਂ ਕਿਸੇ ਕੰਮ ਜੋਗਾ ਨਹੀਂ ਰਿਹਾ। ਉਹ ਕਹਿੰਦਾ ਕਿ ਠੀਕ ਆ, ਕੋਈ ਗੱਲ ਨਹੀਂ, ਇੰਨਾ ਨਿਰਾਸ਼ ਨਾ ਤੂੰ ਹੋ, ਤੈਨੂੰ ਇੱਕ ਮੈਂ ਜੁਗਤੀ ਦੱਸਦਾ, ਤੂੰ ਜੇ ਉਹ ਕੰਮ ਕਰ ਲਵੇਂ ਤਾਂ ਸਭ ਕੁਝ ਹੀ ਠੀਕ ਹੋ ਜਾਏਗਾ। ਉਸ ਮੁੰਡੇ ਦੇ ਵਿੱਚ ਇੱਕ ਨਵੀਂ ਕਿਰਨ ਜਾਗਦੀ ਆ। ਉਹ ਕਹਿੰਦਾ, ਜੀ ਦੱਸੋ ਕੀ ਕੰਮ ਆ ਜਿਹਦੇ ਨਾਲ ਮੇਰੀ ਪਰੇਸ਼ਾਨੀ ਦੂਰ ਹੋ ਜੂਗੀ? ਉਹ ਕਹਿੰਦਾ ਕਿ ਤੂੰ ਐਂ ਕਰਨਾ, ਘਰ ਜਾਣਾ, ਘਰ ਜਾ ਕੇ ਇੱਕ ਦੁੱਧ ਦਾ ਭਰਿਆ ਹੋਇਆ ਲੋਟਾ ਚੱਕ ਲੈਣਾ, ਇੱਕ ਲੋਟਾ ਜਿਹਦੇ ਵਿੱਚ ਤੂੰ ਫੁੱਲ ਭਰ ਲੈਣਾ ਉਹਨੂੰ ਦੁੱਧ ਦੇ ਨਾਲ, ਤਾਹਾਂ ਤੱਕ ਉੱਪਰ ਤੱਕ ਦੁੱਧ ਨਾਲ ਫੁੱਲ ਭਰ ਲਈਂ। ਜਦੋਂ ਤੂੰ ਆਪਣੇ ਖੇਤ ਵੱਲ ਨੂੰ ਜਾਣਾ, ਕੰਮ ਧੰਦੇ ਲਈ ਕਿਤੇ ਵੀ ਜਾਣਾ, ਉਸ ਲੋਟੇ ਨੂੰ ਆਪਣੇ ਹੱਥ ਦੇ ਵਿੱਚ ਚੁੱਕ ਕੇ ਤੁਰਿਆ ਜਾਈਂ ਜਿੱਥੇ ਤੂੰ ਕੰਮ ਤੇ ਜਾਣਾ। ਉਹ ਕਹਿੰਦਾ ਕਿ ਠੀਕ ਹੈ ਜੀ। ਮੁੰਡਾ ਘਰ ਜਾਂਦਾ ਤੇ ਜਾ ਕੇ ਬੜੇ ਹੀ ਉਤਸ਼ਾਹ ਦੇ ਨਾਲ ਇੱਕ ਲੋਟਾ ਚੱਕਦਾ ਤੇ ਲੋਟੇ ਨੂੰ ਦੁੱਧ ਨਾਲ ਤਾਹਾਂ ਤੱਕ ਫੁੱਲ ਭਰ ਲੈਂਦਾ। ਫੁੱਲ ਭਰ ਕੇ ਆਪਣੇ ਹੱਥ ਦੇ ਉੱਪਰ ਚੱਕ ਕੇ ਤੁਰਿਆ ਜਾਂਦਾ। ਉਸ ਦਾ ਧਿਆਨ ਉਸ ਲੋਟੇ ਦੇ ਵਿੱਚ ਪਾਏ ਹੋਏ ਦੁੱਧ ਦੇ ਉੱਤੇ ਹੁੰਦਾ ਕਿ ਇੱਕ ਵੀ ਬੂੰਦ ਕਿਤੇ ਦੁੱਧ ਦੀ ਬਾਹਰ ਨਾ ਡਿੱਗ ਜਾਵੇ, ਕਿਉਂਕਿ ਉਸ ਸਿਆਣੇ ਵਿਅਕਤੀ ਨੇ ਦੱਸਿਆ ਹੁੰਦਾ ਕਿ ਦੁੱਧ ਦੀ ਬੂੰਦ ਡਿੱਗਣੀ ਨਹੀਂ ਚਾਹੀਦੀ ਵਿੱਚੋਂ ਇੱਕ ਵੀ। ਉਹ ਉਸੇ ਤਰ੍ਹਾਂ ਕਰਦਾ ਤੇ ਸਾਰਾ ਧਿਆਨ ਜਿਹੜਾ ਆਪਣੇ ਉਸ ਲੋਟੇ ਦੇ ਵੱਲ ਲੈ ਜਾਂਦਾ ਤੇ ਹੌਲੀ ਹੌਲੀ ਆਪਣੇ ਖੇਤ ਵੱਲ ਨੂੰ ਤੁਰਿਆ ਜਾਂਦਾ। ਤੇ ਹੁਣ ਉਸ ਮੁੰਡੇ ਦਾ ਧਿਆਨ ਉਸ ਭਰੇ ਹੋਏ ਦੁੱਧ ਦੇ ਲੋਟੇ ਵਿੱਚ ਇੰਨਾ ਜ਼ਿਆਦਾ ਹੁੰਦਾ ਕਿ ਰਸਤੇ ਵਿੱਚ ਮਿਲਦੇ ਲੋਕਾਂ ਦੇ ਤਾਅਨੇ ਮਿਹਣਿਆਂ ਦੀ ਜਿਹੜੀ ਆਵਾਜ਼ ਹੁੰਦੀ ਆ, ਉਹਦੇ ਕੰਨਾਂ ਤੱਕ ਪਹੁੰਚਦੀ ਹੀ ਨਹੀਂ। ਉਹਨੂੰ ਉਹ ਆਵਾਜ਼ ਸੁਣਾਈ ਹੀ ਨਹੀਂ ਦਿੰਦੀ, ਕਿਉਂਕਿ ਉਹ ਸਾਰਾ ਧਿਆਨ ਆਪਣਾ, ਸਾਰਾ ਫੋਕਸ ਉਸ ਦੁੱਧ ਦੇ ਭਰੇ ਹੋਏ ਲੋਟੇ ਵੱਲ ਲਾ ਦਿੰਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਲਈ ਮਿਲਦਾ ਕਿ ਜ਼ਿੰਦਗੀ ਵਿੱਚ ਤੁਸੀਂ ਕੋਈ ਵੀ ਆਪਣਾ ਕੰਮ ਕਰਦੇ ਹੋ, ਉਸ ਕੰਮ ਦੇ ਵਿੱਚ ਇੰਨਾ ਬਿਜ਼ੀ ਹੋ ਜਾਵੋ, ਉਸ ਕੰਮ ਦੇ ਉੱਪਰ ਇੰਨਾ ਫੋਕਸ ਕਰੋ ਕਿ ਤੁਹਾਡੇ ਉੱਪਰ ਹੋਰ ਕਿਸੇ ਵੀ ਚੀਜ਼ ਦਾ ਕੋਈ ਅਸਰ ਨਾ ਹੋਵੇ। ਲੋਕਾਂ ਦੀਆਂ ਗੱਲਾਂ, ਤਾਅਨੇ ਮਿਹਣੇ ਉਹ ਤੁਹਾਡੇ ਉੱਪਰ ਕੋਈ ਅਸਰ ਨਾ ਕਰ ਸਕਣ। ਤੁਸੀਂ ਆਪਣੇ ਕੰਮ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਜਾਵੋ। ਜਿਵੇਂ ਇੱਕ ਕੈਮਰਾ ਜਦੋਂ ਫੋਟੋ ਕਲਿੱਕ ਕਰਦਾ ਤਾਂ ਉਹ ਆਪਣੇ ਸਬਜੈਕਟ ਦੇ ਉੱਪਰ ਇੰਨਾ ਜ਼ਿਆਦਾ ਫੋਕਸ ਕਰਦਾ ਕਿ ਬਾਕੀ ਦੀਆਂ ਸਾਰੀਆਂ ਚੀਜ਼ਾਂ ਨੂੰ ਬਲਰ ਕਰ ਦਿੰਦਾ। ਇਸੇ ਤਰ੍ਹਾਂ ਹੀ ਤੁਸੀਂ ਵੀ ਆਪਣੇ ਕੰਮ ਦੇ ਉੱਪਰ ਇੰਨਾ ਜ਼ਿਆਦਾ ਫੋਕਸ ਰੱਖੋ ਤੇ ਬਾਕੀ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੇ ਆਪ ਬਲਰ ਹੋ ਜਾਣਗੀਆਂ। ਸੋ ਦੋਸਤੋ, ਜੇ ਤੁਸੀਂ ਵੀ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਤਾਅਨੇ ਮਿਹਣਿਆਂ ਦੇ ਕਾਰਨ ਆਪਣੇ ਟਾਰਗੇਟ ਤੋਂ ਭਟਕ ਚੁੱਕੇ ਹਨ। ਸੋ ਇਸ ਦੇ ਲਈ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹ ਆਪਣੇ ਨਵੇਂ ਟੀਚੇ ਦੇ ਵੱਲ ਵਧਣ ਤੇ ਇਸ ਵੀਡੀਓ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਬਦਲਾਅ ਆ ਸਕੇ। ਸੋ ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।